ਮਲੇਸ਼ੀਆ ਦੇ ਵਿੱਚ diljit dosanjh ਦਾ ਸ਼ੋਅ ਸੀ ਤੇ ਸੁਰਖੀਆਂ ਦੇ ਵਿੱਚ ਨਾ ਆਵੇ, ਇਹ ਕਿਵੇਂ ਹੋ ਸਕਦਾ ਹੈ? ਪਰ ਹੁਣ ਸੁਰਖੀਆਂ ਦੇ ਵਿੱਚ ਇਸ ਲਈ ਆਇਆ ਕਿਉਂਕਿ ਦਿਲਜੀਤ ਨੇ ਸਟੇਜ ਤੇ ਆਪਣੀ ਚੁੱਪੀ ਤੋੜੀ ਹੈ, ਜੋ ਇੰਨੇ ਸਮੇਂ ਤੋਂ ਖਾਮੋਸ਼ ਬੈਠੇ ਸੀ। ਤਾਂ ਆਪਣੀ ਫਿਲਮ sardarji3 ਨੂੰ ਭਾਰਤ ਦੇ ਵਿੱਚ ਰਿਲੀਜ਼ ਨਾ ਹੋਣ ਤੇ ਪਹਿਲੀ ਵਾਰ diljit dosanjh ਦੇ ਵੱਲੋਂ ਚੁੱਪੀ ਤੋੜੀ ਗਈ। ਤਾਂ ਉਹਨਾਂ ਦੇ ਵੱਲੋਂ ਸਟੇਜ ਤੇ ਜੋ ਬੋਲਿਆ ਗਿਆ, ਉਸ ਦਾ ਹਰ ਇੱਕ diljit dosanjh ਦਾ ਫੈਨ ਇੰਤਜ਼ਾਰ ਕਰ ਰਿਹਾ ਸੀ। ਤਾਂ ਦਿਲਜੀਤ ਸ਼ੋਅ ਦੇ ਦੌਰਾਨ ਗਾਣੇ ਗਾ ਰਹੇ ਸੀ ਤਾਂ ਇੱਕ ਫੈਨ ਭਾਰਤ ਦਾ ਝੰਡਾ ਲਹਿਰਾਉਂਦਾ ਹੈ, ਜਿਸ ਨੂੰ ਵੇਖ ਕੇ ਦਿਲਜੀਤ ਰੁਕਦੇ ਨੇ ਤੇ ਬੋਲਦੇ ਨੇ ਕਿ ਇਹ ਮੇਰੇ ਦੇਸ਼ ਦਾ ਝੰਡਾ ਹੈ। ਤਾਂ ਉਹਨਾਂ ਕਿਹਾ ਕਿ ਕਾਫੀ ਸਮੇਂ ਤੋਂ ਮੈਂ ਕੁਝ ਗੱਲ ਕਰਨਾ ਚਾਹੁੰਦਾ ਸੀ, ਪਰ ਅੱਜ ਇਸ ਸੰਬੰਧੀ ਮੈਂ ਗੱਲ ਕਰਾਂਗਾ। ਫਿਰ ਉਹਨਾਂ ਨੇ ਕਿਹਾ ਕਿ ਮੇਰੀ ਫਿਲਮ sardarji3 ਜੋ ਕਿ ਫਰਵਰੀ ਦੇ ਵਿੱਚ ਸ਼ੂਟ ਹੋਈ ਸੀ, ਤਾਂ ਉਸ ਸਮੇਂ ਵੀ ਜਿਹੜੇ ਇਹ ਕ੍ਰਿਕਟ ਮੈਚ ਨੇ ਉਹ ਖੇਡੇ ਜਾ ਰਹੇ ਸੀ। ਤਾਂ ਉਸ ਤੋਂ ਬਾਅਦ ਪਹਿਲਗਾਮ ਦੇ ਵਿੱਚ ਵਾਰਦਾਤ ਹੁੰਦੀ ਹੈ ਤੇ ਅਸੀਂ ਉਸ ਸਮੇਂ ਵੀ ਨਿੰਦਾ ਕੀਤੀ ਤੇ ਨਾਲ ਦੇ ਨਾਲ ਜੋ ਪੀੜਿਤ ਪਰਿਵਾਰ ਸੀ ਉਹਨਾਂ ਲਈ ਅਰਦਾਸ ਵੀ ਕੀਤੀ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ। ਪਰ ਇਸ ਵਾਰਦਾਤ ਤੋਂ ਬਾਅਦ ਸਾਡੀ ਫਿਲਮ ਹੈ ਜਿਹੜੀ ਉਹ ਨਹੀਂ ਚੱਲਣ ਦਿੱਤੀ ਤੇ ਇਹ ਮੈਚ ਅੱਜ ਵੀ ਚੱਲ ਰਹੇ ਨੇ। ਸਾਡੀ ਫਿਲਮ ਅਤੇ ਇਹਨਾਂ ਮੈਚਾਂ ਦੇ ਵਿੱਚ ਬਹੁਤ ਫਰਕ ਹੈ ਕਿਉਂਕਿ ਫਿਲਮ ਪਹਿਲਾਂ ਸ਼ੂਟ ਹੋ ਗਈ ਸੀ, ਪਰ ਇਹ ਮੈਚ ਅੱਜ ਵੀ ਚੱਲ ਰਹੇ ਨੇ। ਤਾਂ ਉਸ ਸਮੇਂ ਨੈਸ਼ਨਲ ਮੀਡੀਆ ਦਾ ਜ਼ੋਰ ਲੱਗਾ ਸੀ ਕਿ ਦਿਲਜੀਤ ਨੂੰ ਗੱਦਾਰ ਸਾਬਿਤ ਕੀਤਾ ਜਾਵੇ। ਪੰਜਾਬੀ ਅਤੇ ਸਰਦਾਰ ਕਦੇ ਵੀ ਦੇਸ਼ ਦੇ ਗੱਦਾਰ ਨਹੀਂ ਹੋ ਸਕਦੇ। ਤੇ ਮੇਰੇ ਕੋਲ ਜਵਾਬ ਸੀ, ਪਰ ਮੈਂ ਚੁੱਪ ਸੀ, ਆਪਣੇ ਅੰਦਰ ਰੱਖੀਆਂ ਗੱਲਾਂ, ਕਿਉਂਕਿ ਮੈਂ ਸਿੱਖਿਆ ਕਿ ਕੋਈ ਕਿੰਨਾ ਵੀ ਜ਼ਹਿਰ ਕਰੇ ਉਸ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ। ਤਾਂ ਸਟੇਜ ਦੇ ਉੱਤੇ diljit dosanjh ਦੇ ਵੱਲੋਂ ਆਪਣੀ ਚੁੱਪੀ ਤੋੜੀ ਗਈ ਤੇ ਇਹ ਸਾਰੀਆਂ ਗੱਲਾਂ ਅੱਜ ਕਹਿ ਦਿੱਤੀਆਂ ਗਈਆਂ। ਤੇ ਸਵਾਲ ਵੀ ਕਿਤੇ ਨਾ ਕਿਤੇ ਬਣਦਾ ਹੈ ਕਿਉਂਕਿ ਜਦੋਂ ਹੀ ਦਿਲਜੀਤ ਦਾ ਇਹ ਬਿਆਨ ਆਇਆ, ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਸ਼ੁਰੂ ਹੋ ਗਿਆ। ਤਾਂ diljit dosanjh ਦੀ ਸਰਦਾਰ ਜੀ ਫਿਲਮ ਸੀ ਜੋ ਕਿ ਇਸੇ ਸਾਲ ਰਿਲੀਜ਼ ਹੋਣੀ ਸੀ, ਜੋ ਕਿ PahalgamAttack ਹੋਇਆ ਸੀ, ਜਿਸ ਤੋਂ ਬਾਅਦ ਇਸ ਫਿਲਮ ਨੂੰ ਬੈਨ ਕੀਤਾ ਗਿਆ ਸੀ ਕਿਉਂਕਿ ਇਸ ਦੇ ਵਿੱਚ ਪਾਕਿਸਤਾਨੀ ਐਕਟਰਸ ਹਾਨੀਆ ਅਮੀਰ ਸ਼ਾਮਿਲ ਸੀ। ਤਾਂ ਪਾਕਿਸਤਾਨ ਦੇ ਨਾਲ ਜਦੋਂ ਤੋਂ ਭਾਰਤ ਦੇ ਸਬੰਧ ਵਿਗੜੇ ਤਾਂ ਉਹਨਾਂ ਦੇ ਕਲਾਕਾਰਾਂ ਦੀ ਨਾਲੇ ਤਾਂ ਆਈਡੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਨਾਲ ਦੇ ਨਾਲ ਜੋ ਵੀ ਕੰਮ ਸੀ ਉਹ ਰੋਕ ਦਿੱਤਾ ਗਿਆ। ਤਾਂ diljit dosanjh ਨੇ ਦੱਸਿਆ ਕਿ ਫਰਵਰੀ ਦੀ ਫਿਲਮ ਸ਼ੂਟ ਸੀ, ਜੋ ਕਿ ਪਹਿਲਗਾਮ ਦੇ ਅਟੈਕ ਤੋਂ ਪਹਿਲਾਂ ਦੀ ਫਿਲਮ ਇਹ ਸ਼ੂਟ ਹੋਈ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਈ ਵੀ ਪਾਕਿਸਤਾਨੀ ਐਕਟਰਸ ਦੇ ਨਾਲ ਕੰਮ ਨਹੀਂ ਕੀਤਾ ਗਿਆ ਸੀ, ਪਰ ਫਿਰ ਵੀ ਉਹਨਾਂ ਦੀ ਜਿਹੜੀ ਫਿਲਮ ਸੀ ਉਹ ਰੋਕ ਦਿੱਤੀ ਗਈ, ਜਦ ਕਿ ਮੈਚ ਨੇ ਜਿਹੜੇ ਅੱਜ ਵੀ ਖੇਡੇ ਜਾ ਰਹੇ ਨੇ। ਤਾਂ ਇਹ ਵੱਡਾ ਜਿਹੜਾ ਸਵਾਲ ਹੈ diljit dosanjh ਦੇ ਵੱਲੋਂ ਆਪਣੇ ਮਲੇਸ਼ੀਆ ਸ਼ੋਅ ਦੇ ਦੌਰਾਨ ਚੁੱਕਿਆ ਗਿਆ।